ਲੱਗੇ jhona ਸਾਰਾ ਮੀਂਹ ਵੀ ਨਹੀਂ ਆਇਆ, ਕੱਲ੍ਹ ਲਾਇਆ ਸੱਚ। ਕੀ ਹਾਲ ਦੇਖੋ ਬਾਗਲ ਦਾ ਕੀ ਬਣ ਗਿਆ, ਸਾਰੇ ਪਾਣੀ ਪਾਣੀ ਖੜ੍ਹ ਗਿਆ ਇੱਥੇ। ਹੁਣ ਕਹੀ ਦੇਖਦਾ ਮੈਂ, ਕਹੀ ਨਾਲ ਕਰਦਾ ਸੈਟਿੰਗ ਇਹਦੀ, ਵਿੱਚ ਹੀ ਵੜਨਾ ਪਊਗਾ ਭਰਾਵਾ ਹੁਣ। ਆਹ ਦੇਖੋ, ਇੰਨਾ ਇੰਨਾ ਪਾਣੀ ਖੜ੍ਹ ਗਿਆ ਇੱਥੇ ਤਾਂ ਵਾਹਵਾ। ਰੋਡ ਬਣਨ ਲੱਗਿਆ ਸੀ ਆਹ ਵਾਲਾ, ਤੇ ਰੱਬ ਨੇ ਮੀਂਹ ਪਾਤਾ। ਉਹ ਬਾਈ ਵੀ ਝੋਨੇ 'ਚ ਪਾਣੀ ਕੱਢੀ ਜਾਂਦਾ। ਹਾਂਜੀ, Sat Shri akal ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਦੇ ਵਲੌਗ ਚ। ਆਸ ਕਰਦੇ ਹੋ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਅੱਜ ਦਾ ਵਲੌਗ ਆਪਣਾ ਖੇਤੋਂ ਹੀ ਸ਼ੁਰੂ ਹੋਇਆ ਹੈਗਾ। ਅੱਜ ਦੇ ਦਿਨ ਦੀ ਨਵੀਂ ਸ਼ੁਰੂਆਤ, ਵੀਡੀਓ ਦੀ ਸ਼ੁਰੂਆਤ ਆਪਾਂ ਖੇਤ ਤੋਂ ਕਰ ਰਹੇ ਹਾਂ ਜੀ। ਖੇਤ ਆਏ ਹੋਏ ਸੀ, ਬੈਠੇ ਮੈਂ ਛਾਵੇਂ ਬੈਠੇ ਨੂੰ ਵੀ ਪਸੀਨਾ ਆਈ ਜਾਂਦਾ, ਇੰਨੀ ਗਰਮੀ ਹੋਈ ਪਈ ਹੈ, ਹਿਊਮਿਡਿਟੀ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਕੱਦੂ ਕਰੀ ਜਾਂਦੇ ਸੀ ਅੱਜ। ਤੇ ਲੇਬਰ ਕੱਲ੍ਹ ਨੂੰ ਆਊਗੀ, ਬਾਕੀ 2-3 ਦਿਨਾਂ 'ਚ ਲੱਗ ਜੂਗਾ ਯਾਰ ਹੋਰ। ਇਹ ਵਿੱਚੋਂ 2-3 ਦਿਨਾਂ ਦਾ ਗੈਪ ਕਰਾਣੇ, ਪੁਰਾਣੇ 'ਚ ਦਵਾਈ ਦਵੂਈ ਪਾਉਣੀ ਹੁੰਦੀ ਹੈ, ਪਾਣੀ ਵੀ ਫਿਰ ਪੂਰਾ ਕਰਨਾ ਹੁੰਦਾ ਹੈਗਾ। ਤੇ ਬੋਰ ਆਪਾਂ ਲਵਾ ਲਿਆ, ਅਗਲੇ ਸਾਲ ਸ਼ੁਰੂ ਹੋਊ। ਐਤਕੀ ਔਖਾ ਹੈਗਾ, ਐਤਕੀ ਇੱਕ ਹੀ ਮੋਟਰ ਹੈਗਾ। ਹੁਣ 15 ਕਿੱਲੇ ਦਾ ਵਾਹਣ ਨੂੰ ਇੱਕ ਮੋਟਰ 'ਚ ਹੀ ਪੂਰਾ ਕਰ ਦਿਆਂਗੇ ਤੇ ਫਿਰ ਹੋ ਜੂ ਹੌਲੀ ਹੌਲੀ ਪੂਰਾ। ਉਹ ਬੋਰ ਲਵਾ ਲਿਆ ਆਪਾਂ, ਹੁਣ ਮੋਟਰ ਲੱਗੀ ਪਈ ਹੈ। ਤੇ ਚੱਲਦੀ ਚੱਲਦੀ ਵੀਡੀਓ ਚੈਨਲ ਸਬਸਕ੍ਰਾਈਬ ਵੀ ਕਰੋ, ਵੀਡੀਓ ਲਾਈਕ ਕਰ ਦਿਆ ਕਰੋ, ਅਗਰ ਕੋਈ ਪਸੰਦ ਆਏ ਤਾਂ ਕਮੈਂਟ ਵੀ ਕਰ ਦਿਆ ਕਰੋ। ਤੇ ਅਗਲੇ ਸਾਲ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ। ਬੋਰ ਹੋਰ ਲੱਗ ਗਿਆ, ਕਨੈਕਸ਼ਨ ਵੀ ਆਇਆ ਹੋਏਗਾ, ਬਸ ਕਨੈਕਸ਼ਨ ਚਾਲੂ ਨਹੀਂ ਹੋਇਆ ਅਜੇ। ਤੇ ਚਲੋ ਫਿਰ ਬੈਠੇ ਹਾਂ, ਮਿਲਦੇ ਹਾਂ ਫਿਰ ਥੋੜ੍ਹੀ ਦੇਰ ਨੂੰ, ਦੇਖਦੇ ਹਾਂ ਕੀ ਮਾਹੌਲ ਚਾਲ ਬਣਦਾ ਹੈਗਾ। ਦੋਸਤ ਦਾ ਫੋਨ ਆਇਆ ਸੀ, ਉਹਨੂੰ ਫੋਨ ਕਰ ਲਈਏ ਯਾਰ, ਮੈਂ ਫੋਨ ਕਰਨਾ ਹੀ ਭੁੱਲ ਗਿਆ ਸੀ ਉਹਨੂੰ। ਤੇ ਫੋਨ ਕਰੀਏ, ਪੁੱਛਦੇ ਹਾਂ ਕੀ ਕਹਿੰਦਾ ਹੈਗਾ। ਅੱਜ ਸੰਡੇ ਆ, ਜੋ ਵੀ ਸੰਡੇ ਬਣਾ ਰਿਹਾ ਹੋਊਗਾ ਉਹਦਾ, ਪਰ ਉਹਦਾ ਰੋਜ਼ ਹੀ ਸੰਡੇ ਹੁੰਦਾ। ਕਰਦੇ ਹਾਂ ਗੱਲਬਾਤ। ਖੇਤ ਆ ਰਹੇ ਸੀ ਆ, 5 ਕਿੱਲੇ ਪਹਿਲਾਂ ਲਵਾ ਲਏ ਸੀ, ਹੁਣ ਕੱਦੂ ਕਰੀ ਜਾਂਦੇ ਆ। 2 ਕਿੱਲੇ ਅੱਜ ਹੋ ਜਾਣਗੇ, 2 ਕੱਲ੍ਹ ਨੂੰ ਹੋਣਗੇ, ਤੇ ਕੱਲ੍ਹ ਨੂੰ 2 ਕਿੱਲੇ, 4 ਕਿੱਲੇ ਕੱਲ੍ਹ ਨੂੰ ਫਿਰ ਲਾ ਜਾਣਗੇ। ਵਾਹਵਾ ਜਾਣੇ ਨੇ ਉਹ ਕਹਿੰਦੇ ਯਾਰ ਪਹਿਲਾਂ ਵਾਹਵਾ ਹੀ ਕਰ ਲਓ ਯਾਰ ਕੱਦੂ, 4-5 ਕਿੱਲੇ ਕਰਕੇ ਰੱਖੋ। 4-5 ਕਿੱਲੇ ਦਿਨ ਚ ਲਾ ਆਉਂਦੇ ਨੇ ਉਹ। ਤੇ ਕੱਲ੍ਹ ਨੂੰ 4 ਕਿੱਲੇ ਹੋ ਜਾਣਗੇ, ਕੱਲ੍ਹ ਨੂੰ 4 ਕਿੱਲੇ ਫਿਰ ਲਾ ਜਾਣਗੇ, ਫਿਰ ਇੱਕ ਦੋ ਦਿਨ ਰੁਕ ਕੇ 4 ਕਿੱਲੇ ਫਿਰ ਲਾ ਜਾਣਗੇ। ਇੱਕ ਗਰਮੀ ਬਹੁਤ ਹੈ ਤੇ ਗਰਮੀ ਨੇ ਬੁਰਾ ਹਾਲ ਕਰ ਰੱਖਿਆ ਹੈਗਾ। ਗਰਮੀ ਦਾ ਤਾਂ ਪੁੱਛੋ ਨਾ, ਇੰਨਾ ਬੁਰਾ ਹਾਲ ਹੈਗਾ। ਕੱਲ੍ਹ barish ਵੀ ਹੋਈ ਸੀ ਦੁਬਾਰਾ ਫਿਰ, ਤੇ ਫਿਰ ਦੁਬਾਰਾ ਉਮਸ ਬਹੁਤ ਆ ਰਹੀ ਹੋਈ ਪਈ ਹੈ। ਬੁਰਾ ਹਾਲ ਹੈ ਗਰਮੀ ਦਾ ਤਾਂ, ਫੱਟੇ ਚੱਕੇ ਪਏ ਗਰਮੀ ਨੇ, ਉਮਸ ਜ਼ਿਆਦਾ, ਹਿਊਮਿਡਿਟੀ ਬਹੁਤ ਹੋਈ ਪਈ ਹੈਗੀ। ਤੇ ਚਲੋ ਵਿੱਚ ਵਿੱਚ ਮੀਂਹ ਵੀ ਪੈ ਜਾਂਦਾ, ਮੀਂਹ ਖੁੱਲ੍ਹ ਕੇ ਜੇ ਪੈ ਜਾਏ ਨਾ ਇੱਕ ਵਾਰੀ, ਫਿਰ ਮਾੜਾ ਜਿਹਾ ਮੌਸਮ ਥੋੜ੍ਹਾ ਜਿਹਾ ਸੈੱਟ ਹੋ ਜੇ। ਪਿਆ ਅੱਜ ਸਵੇਰੇ ਸਵੇਰੇ ਹੀ ਲਾ ਲਓ, ਸਵੇਰੇ ਲਾ ਲਓ, ਕੱਲ੍ਹ ਰਾਤੀ ਲਾ ਲਓ, ਮੇਰੇ ਹਿਸਾਬ ਨਾਲ 3:30, 4 ਵਜੇ ਮੀਂਹ ਪਿਆ ਹੈਗਾ ਸਵੇਰੇ ਸਵੇਰੇ। ਤੇ ਭਰਾ ਹੁਣ ਕੱਦੂ ਦਾ ਸਵੇਰ ਦਾ ਆ ਰਿਹਾ, ਮੈਂ ਤਾਂ ਹੁਣ ਜੇ ਘੰਟਾ ਡੇਢ, ਅੱਧਾ ਘੰਟਾ ਹੋਇਆ ਇਹਨੂੰ, ਹੋ ਕੇ 2 ਘੰਟੇ ਹੋਏ ਇਹਨੂੰ ਆਏ ਨੂੰ। ਤੇ ਚਲੋ ਮਿਲਦੇ ਹਾਂ ਫਿਰ। ਘਰੇ ਆ ਗਏ ਸੀਗੇ, ਨਾਲ ਆਪਾਂ ਟੀਵੀ ਲਾ ਲਿਆ, ਰੋਟੀ ਖਾਣ ਆਏ ਸੀ। ਆਹ ਪ੍ਰਸ਼ਾਦੇ, ਪਾਲਕ ਪਨੀਰ, ਦਹੀਂ ਤੇ ਕੱਦੂ ਕੱਦੂਕਸ਼ ਕਰਿਆ ਹੋਇਆ, ਕੱਦੂ ਦੀ ਸਬਜ਼ੀ। ਪ੍ਰਸ਼ਾਦੇ ਛਕਣ ਆਏ ਸੀ ਹੁਣ ਤੇ ਟੀਵੀ ਦੇਖਦੇ ਦੇਖਦੇ ਨਾਲ ਪ੍ਰਸ਼ਾਦੇ ਛਕ ਲਾਂਗੇ। ਏਸੀ ਹਜੇ ਚਲਾਇਆ ਨਹੀਂ ਕਿਉਂਕਿ ਗਰਮੀ 'ਚ ਆਏ ਆ ਬਾਹਰ, ਇੱਕਦਮ ਏਸੀ ਚਲਾਵਾਂ ਫਿਰ ਤੰਗ ਕਰਦਾ ਏਸੀ। ਤੇ ਗਰਮੀ ਬਹੁਤ ਆ ਬਾਹਰ ਬਈ, ਬਹੁਤ ਜ਼ਿਆਦਾ ਗਰਮੀ ਹੈ। ਮੈਂ ਫਿਲਹਾਲ ਉੱਥੇ ਸ਼ਾਮ ਨੂੰ ਬੈਠਾ ਵੀ ਰਿਹਾ ਟਾਹਲੀ ਦੀ ਛਾਂ 'ਤੇ, ਪਰ ਫਿਰ ਵੀ ਬਹੁਤ ਜ਼ਿਆਦਾ ਗਰਮੀ ਲੱਗਦੀ ਪਈ ਸੀਗੀ, ਨੈਕਸਟ ਲੈਵਲ ਗਰਮੀ ਹੈ। ਦੇਖਦੇ ਹਾਂ ਕਿਸੇ ਵਲੋਗ ਵਲੂਗ ਲਾ ਕੇ ਦੇਖਦੇ ਹਾਂ। ਜ਼ਿਆਦਾ ਮੈਂ ਜੱਟ ਪ੍ਰਭਜੋਤ ਦੇ ਦੇਖਦਾ ਹੁੰਦਾ ਵਲੋਗ, ਉਹਦਾ ਹੀ ਦੇਖਦੇ ਹਾਂ। ਬਾਕੀ ਆਪਣੇ ਪੰਜਾਬੀ ਮੁੰਡੇ ਹੋਰ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ। ਚਲੋ ਰੋਟੀ ਖਾ ਲਈਏ, ਫਿਰ ਮਿਲਦੇ ਹਾਂ। ਖਾਣੇ ਜਾਮਣਾਂ? ਸਵੇਰੇ ਪੂਰੀ ਗਰਮੀ ਸੀਗੀ, ਹੁਣ ਹੋ ਗਿਆ ਮੌਸਮ ਵਧੀਆ। ਮਾੜਾ ਮਾੜਾ ਮੀਂਹ ਪਈ ਜਾਂਦਾ। ਆਹ ਜਾਮਣਾਂ ਆਪਣੇ ਘਰੇ ਲੱਗੀਆਂ ਹੋਈਆਂ ਨੇ, ਜਿੰਨੇ ਮਰਜ਼ੀ ਖਾਓ। ਹੁਣ ਤਾਂ ਮੌਸਮ ਵੀ ਵਧੀਆ ਹੋ ਗਿਆ ਨਾ ਸਰਗੁਣ। ਰੱਬ ਨੇ ਗਰਮੀ ਭਜਾ ਤੀ ਸਾਰੀ। ਹੁਣ ਚੱਲਦੇ ਹਾਂ ਖੇਤ ਆਪਾਂ।
ਖੇਤ ਚੱਲੇ ਹੋ?
ਹੋਰ, ਉੱਥੇ ਬਾਹਰ ਠੰਡੀ ਠੰਡੀ ਹਵਾ ਆਊਗੀ। ਰੱਬ ਨੇ ਬੱਦਲ ਭਜਾ ਦੇਣਾ, ਹਵਾ ਚੱਲੀ ਜਾਂਦੀ ਆ, ਨਹੀਂ ਤਾਂ ਇੰਨਾ ਬੱਦਲ ਜਿਹਾ ਆ ਗਿਆ ਸੀ, ਪਰ ਬੱਦਲ ਤਾਂ ਹੁਣ ਵੀ ਆ। ਪਹਿਲਾਂ ਮੀਂਹ ਥੋੜ੍ਹਾ ਥੋੜ੍ਹਾ ਪਈ ਜਾਂਦਾ ਸੀ, ਹੁਣ ਤੇਜ਼ ਹੋ ਗਿਆ ਪਹਿਲਾਂ ਨਾਲੋਂ ਥੋੜ੍ਹਾ ਜਿਹਾ। ਪਾ ਦੇ ਰੱਬਾ ਜੀ, ਹੁਣ ਪਾਉਣ ਹੀ ਲੱਗਿਆ, ਕਰ ਦੇ ਮੌਸਮ ਠੰਡਾ, ਹਨਾ ਵੀ ਸਰਗੁਣ? ਗਰਮੀ ਬਹੁਤ ਹੋ ਰਹੀ ਸੀ, ਨਜਾਇਜ਼ ਗਰਮੀ ਹੋ ਰਹੀ ਸੀ, ਨਜਾਇਜ਼। ਉੱਥੇ ਜਾ ਕੇ ਦੇਖਣਾ, ਠੰਡੀ ਠੰਡੀ ਕਣੀ ਪੈਂਦੀ ਹੈ। ਠੰਡੀ ਠੰਡੀ ਹੈ, ਠੰਡੀ ਠੰਡੀ ਕਣੀ।
ਠੰਡੀ ਹੈ।
ਮੀਂਹ ਵਾਲੀ ਤਾਂ ਰੱਬ ਨੇ ਕਰਾ ਤੀ ਤਸੱਲੀ ਅੱਜ, ਜਮਾਂ ਖਰਾ ਹੀ ਕਰਾਇਆ ਪਿਆ। ਉਹ ਦੇਖੋ ਪਤਨਾਲਾ ਕਿਵੇਂ ਚੱਲ ਰਿਹਾ ਹੈਗਾ। ਮੀਂਹ ਵਾਲੀ ਤਾਂ ਰੱਬ ਨੇ ਤਸੱਲੀ ਕਰਾਈ ਆ, ਦੇਖੋ। ਤੇ ਨਾਲੇ ਇੱਧਰ ਵੀ ਪਤਨਾਲਾ, ਉਹ ਪਤਨਾਲਾ ਜਿਵੇਂ ਭਾਖੜਾ ਚੱਲਦੀ ਉਵੇਂ ਚੱਲਦਾ ਪਿਆ ਹੈਗਾ। ਸਕੂਟੀ ਵੀ ਧੁੱਪ ਗਈ ਆਪਣੀ ਆ ਖੜ੍ਹੀ, ਵਧੀਆ ਨਜ਼ਾਰਾ ਆ ਗਿਆ।
ਆਏ ਸੀ ਦੁਬਾਰਾ। ਰੱਬ ਕਹਿੰਦਾ ਕੀ ਲੋੜ ਆ ਮੋਟਰ ਚਲਾਉਣ ਦੀ। ਆਹ ਕਰਤੇ ਸਾਰੇ ਨੱਕੋ ਨੱਕ। ਇਹਦੇ 'ਚ ਪਾਣੀ ਘੱਟ ਸੀ ਜ਼ਿਆਦਾ, ਭਰ ਗਿਆ ਪੂਰਾ। ਝੋਨੇ ਝਾਨੇ ਸਾਰੇ ਭਰਤੇ। ਉਧਰਲੀ ਸਾਈਡ ਤਾਂ ਵਾਹਣ ਨੀਵੇਂ ਹੈਗੇ ਜੀ ਲੋਕਾਂ ਦੇ, ਜਮੀ ਉਹ ਹੋਇਆ ਪਿਆ ਹੈਗਾ, ਝੋਨੇ ਡੁੱਬੇ ਪਏ ਨੇਗੇ। ਤੇ ਉੱਧਰ ਆਹ ਹੁਣ ਸਵੇਰੇ ਪਾਣੀ ਛੱਡਣ ਦੀ ਲੋੜ ਹੀ ਨਹੀਂ ਆਈ ਆ। ਹੁਣ ਤਾਂ ਆਪਾਂ ਇਹਨਾਂ ਸੁਹਾਗਾ ਮਾਰਨਾ ਹੈ 2 ਕਿੱਲਿਆਂ 'ਚ, ਇਹਨਾਂ ਸਵੇਰੇ ਹਲ ਹੁਲ ਮਾਰਾਂਗੇ। ਚਲੋ ਹੁਣ ਜਾਂਦਾ ਸੀ ਮੈਂ ਤਾਂ ਘਰਾਂ ਨੂੰ ਜਾਂਦਾ ਸੀ ਆ। ਘਰੇ ਆਪਣੇ ਬਾਗਲ ਨੀਵਾਂ, ਰੋਡ ਉੱਚਾ ਬਣਨ ਕਰਕੇ ਬਾਗਲ ਨੀਵਾਂ ਹੋ ਗਿਆ ਤੇ ਉੱਥੇ ਪਾਣੀ ਛੱਡਣਾ ਸੀਗਾ। ਉਹ ਪਾਣੀ ਬਾਹਰ ਕੱਢਦਾ, ਕਹੀ ਨਾਲ ਖਾਲੀ ਜਿਹੀ ਬਣਾ ਕੇ ਉਹ ਕਰਦਾ ਸੈੱਟ। ਹੁਣ ਭਾਈ ਆ ਗਿਆ ਟਰੈਕਟਰ ਤੇ, ਸੁਹਾਗਾ ਸੁਹਾਗਾ ਮਾਰੂਗਾ। ਹੁਣ ਘਰ ਤੇ ਰੱਬ ਨੇ ਨੱਕੋ ਨੱਕ ਸਾਰਾ। ਰੋਡ ਬਣਨ ਲੱਗਿਆ ਸੀ ਆਹ ਵਾਲਾ ਤੇ ਰੱਬ ਨੇ ਮੀਂਹ ਪਾਤਾ। ਉਹ ਬਾਈ ਝੋਨੇ 'ਚ ਪਾਣੀ ਕੱਢੀ ਜਾਂਦਾ। ਰੋਡ ਉੱਧਰ ਲੱਗ ਰਿਹਾ ਪਾਣੀ ਕੱਢਣ। ਭਰ ਗਏ ਝੋਨੇ ਸਾਰੇ। ਲੱਗਿਆ jhona ਸਾਰਾ। ਮਹੀਨਾ ਵੀ ਨਹੀਂ ਹੈ, ਕੱਲ੍ਹ ਲਾਇਆ ਸੱਚ। ਕੀ ਹਾਲ ਦੇਖੋ ਬਾਗਲ ਦਾ ਕੀ ਬਣ ਗਿਆ, ਸਾਰੇ ਪਾਣੀ ਪਾਣੀ ਖੜ੍ਹ ਗਿਆ ਇੱਥੇ। ਹੁਣ ਕਹੀ ਦੇਖਦਾ ਮੈਂ, ਕਹੀ ਨਾਲ ਕਰਦਾ ਸੈਟਿੰਗ ਇਹਦੀ, ਵਿੱਚ ਹੀ ਵੜਨਾ ਪਊਗਾ ਭਰਾਵਾ ਹੁਣ। ਆਹ ਦੇਖੋ, ਇੰਨਾ ਇੰਨਾ ਪਾਣੀ ਖੜ੍ਹ ਗਿਆ ਇੱਥੇ ਤਾਂ ਵਾਹਵਾ। ਹੁਣ ਦੁਕਾਨ ਤੇ ਦੇਖਦਾ, ਦੁਕਾਨ ਤੇ ਕਹੀ ਪਈ ਹੋਊਗੀ। ਆਹ ਦੇਖੋ, ਵੀ ਕਿਸੇ ਤਰ੍ਹਾਂ ਹਿਸਾਬ ਨਾਲ ਕੱਢਣਾ ਪੈਣਾ ਪਾਣੀ ਨੂੰ, ਨਾਲੀ ਮਾਰਦਾ।